ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤਪਾਲ ਕੌਰ ਹੈ। CM ਸਾਹਿਬ ਨੇ ਆਪਣੀ ਯੋਗਸ਼ਾਲਾ ਚਲਾਈ ਹੈ ਯੋਗਾ ਦੀ। ਟਾਈਮ ਜੋ ਆਪਾਂ ਘਰੇ ਵੇਸਟ ਕਰਦੇ ਸੀਗੇ ਜਾਂ ਫੋਨ 'ਤੇ ਯੂਜ਼ ਕਰਦੇ ਸੀ ਟਾਈਮ ਨੂੰ, ਤਾਂ ਹੁਣ ਆਪਾਂ ਕਲਾਸਸ ਲਗਾਉਂਦੇ ਹਾਂ ਡੇਲੀ। ਸਾਡਾ ਟਾਈਮ ਵੇਸਟ ਹੋ ਰਿਹਾ ਸੀ, ਉਹ ਅਸੀਂ ਹੁਣ ਯੂਜ਼ ਕਰ ਰਹੇ ਹਾਂ ਯੋਗਾ ਕਰਕੇ।
ਮੈਂ ਪਿੰਡ ਨਵੀਂਪੁਰ ਤੋਂ ਸਿਮਰਨਜੀਤ ਕੌਰ। ਘਰ ਘਰ ਦੇ ਵਿੱਚ ਯੋਗ ਹੋਵੇ ਤੇ ਸਾਰੇ ਤੰਦਰੁਸਤ ਰਹਿਣ, ਜਿਸ ਦੇ ਨਾਲ ਕਿ ਆਪਣੇ ਮਾਨਸਿਕ ਅਤੇ ਸਰੀਰਕ ਤੌਰ ਤੇ ਬਹੁਤ ਹੀ ਬੈਨੀਫਿਟ ਆਪਾਂ ਨੂੰ ਮਿਲ ਰਹੇ ਹਨ। ਇਹ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਕਿ ਸਾਰਾ ਪੰਜਾਬ ਆਪਣਾ ਸਿਹਤ ਪੱਖੋਂ ਆਪਣਾ ਪੂਰਨ ਵਿਕਾਸ ਕਰ ਸਕਦਾ ਹੈ।
ਮੇਰਾ ਨਾਮ ਸੁਮਨਜੀਤ ਕੌਰ, ਨਵੀਂਪੁਰ ਤੋਂ। ਮੈਂ CM Bhagwant Mann ਜੀ ਦਾ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਪੰਜਾਬ ਦੇ ਵਿੱਚ ਜੋ ਯੋਗਸ਼ਾਲਾ ਚਲਾਈ ਹੈ, ਇਹ ਲੋਕ ਬਹੁਤ ਫਾਇਦਾ ਲੈ ਰਹੇ ਨੇ ਤੋਂ। ਲੇਡੀ ਸਾਰੇ ਇਕੱਠੀਆਂ ਹੋ ਕੇ ਇੱਥੇ ਆਉਂਦੀਆਂ ਨੇ, ਘੰਟਾ ਲਗਾਉਂਦੀਆਂ ਨੇ, ਪੂਰਾ ਟਾਈਮ ਵੀ ਸਹੀ ਹੈ ਸਾਡਾ, ਬਿਲਕੁਲ ਕੰਮ ਤੋਂ ਵਿਹਲੇ ਹੋ ਕੇ ਸਾਰੀਆਂ ਇੱਥੇ ਆ ਜਾਂਦੀਆਂ ਨੇ।
ਇਸ ਨਾਲ ਸਾਡੇ ਫਾਇਦੇ ਇਹ ਹੋ ਰਹੇ ਆ ਕਿ ਸਾਡੀ ਜੋ ਸਿਹਤ ਹੈ, ਜਿੱਦਾਂ ਅਸੀਂ ਘਰ ਦੇ ਕੰਮ ਕਰਦੇ ਰਹਿੰਦੇ ਸੀ, ਉਸ ਨਾਲ ਸਾਡੀ ਜੋ ਹੈਲਥ ਹੈ ਉਹ ਮਤਲਬ ਸਿਰਫ ਕੰਮ ਦੇ ਰਿਲੇਟਡ ਸੀ, ਆਪਣੀ ਸਾਰੀ ਬੋਡੀ ਪਾਰਟਸ ਯੂਜ਼ 'ਚ ਨਹੀਂ ਆਉਂਦੇ ਸੀਗੇ। ਬਟ ਹੁਣ ਕੀ ਹੈ, ਇੱਥੇ ਇਕੱਲੇ ਇਕੱਲੇ ਬੋਡੀ ਪਾਰਟਸ ਦੀ ਐਕਸਰਸਾਈਜ਼ ਕਰਦੇ ਹਾਂ ਆਪਾਂ, ਸਾਡੀ ਜਿਹੜੀ ਬੋਡੀ ਆ ਉਸ ਵਿੱਚ ਜੋ ਵੀ ਬਿਮਾਰੀਆਂ ਸੀਗੀਆਂ ਉਹਨਾਂ ਤੋਂ ਕਾਫੀ ਰਿਲੀਫ ਮਿਲ ਰਿਹਾ ਹੈ।
ਜੋ ਬਿਮਾਰ ਸੀ, ਕਮਰ 'ਚ ਪੇਨ ਸੀ, ਉਹ ਵੀ ਠੀਕ ਹੋ ਗਈ। ਕਿਸੇ ਦੇ ਕੋਈ ਗਰਦਨ ਪੇਨ ਸੀ, ਉਹ ਵੀ ਠੀਕ ਹੋ ਗਈ। ਇਹਦੇ ਬਹੁਤ ਬੈਨੀਫਿਟ ਮਿਲ ਰਹੇ ਨੇ। CM Bhagwant Mann ਜੀ ਨੇ ਇਹ ਬਹੁਤ ਅੱਛਾ ਉਪਰਾਲਾ ਚਲਾਇਆ ਹੈ ਤਾਂ ਕਿ ਆਪਣਾ ਪੰਜਾਬ ਤੰਦਰੁਸਤ ਰਹੇ।
ਮੈਂ ਇਹ ਚਾਹੁੰਦੀ ਹਾਂ ਕਿ ਜੋ ਇਹ ਸਕੀਮ ਹੈ ਉਹ ਹਰ ਇੱਕ ਪਿੰਡ 'ਚ ਹੋਣੀ ਚਾਹੀਦੀ ਹੈ। ਮੈਂ ਚਾਹੁੰਦੀ ਹਾਂ ਕਿ ਉਹਨਾਂ ਦਾ ਇਹ ਟਾਈਮ ਹੈ ਜੋ ਯੂਜ਼ 'ਚ ਆਵੇ। ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ।
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ।